ਆਜੋ ਆਜੋ ਜੀ, ਫਿਰ ਬਣਾਈਏ ਆਪਾਂ kishmish, ਜਿਹਨੂੰ ਦਾਖਾਂ ਕਹਿੰਦੇ ਨੇ।
ਇਹ ਤਾਂ ਫਿਰ ਰਮਨ ਯਾਰ ਘਰੇ ਬਣਾ ਲਈਆਂ ਜੇ ਤੇ ਫਿਰ ਰੁਪਈਏ ਹੀ ਬਹੁਤ ਬਚ ਜਾਇਆ ਕਰੂ, ਕਿਉਂਕਿ ਇਹ ਤਾਂ 300-400 ਰੁਪਏ, 400 ਰੁਪਏ ਵਾਂਗੂ ਕਿਲੋ ਆ।
ਹਾਂਜੀ, ਮਹਿੰਗੀਆਂ ਬਹੁਤ ਨੇਗੀਆਂ, ਪਰ ਆਪਾਂ ਸਿਰਫ ਆਹੀ 70-80 ਰੁਪਏ ਜਿਹੜੇ ਅੰਗੂਰ ਆਉਂਦੇ ਨੇ, ਇਹਨਾਂ ਤੋਂ ਹੀ ਆਪਾਂ 400-500 ਦੀ ਬਚਤ ਕਰ ਸਕਦੇ ਹਾਂ, ਕਿਉਂਕਿ ਮਹਿੰਗੀਆਂ ਬਹੁਤ ਨੇ ਤੇ ਘਰ ਵਿੱਚ ਬਿਨਾਂ ਕਿਸੇ ਕੈਮੀਕਲ ਦੇ ਬਣ ਜਾਂਦੀਆਂ ਬਹੁਤ ਹੀ ਸੌਖੇ ਤਰੀਕੇ ਨਾਲ।
ਹੂੰ।
ਤੇ ਦੋਸਤੋ, ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ, ਬੱਚਿਆਂ ਨੂੰ ਵੀ ਦਿਓ, ਕਿਉਂਕਿ ਬਹੁਤ ਹੀ ਜ਼ਿਆਦਾ ਹੈਲਥੀ ਹੁੰਦੀਆਂ ਨੇ ਜੀ।
ਤੇ ਫਿਰ ਰਮਨ ਇਹਨਾਂ ਤੇ ਤਾਂ ਯਾਰ ਉਹ ਵਾਹਵਾ ਮਿਹਨਤ ਵਾਹਵਾ ਲੱਗਦੀ ਹੋਣੀ ਆ ਬਣਾਉਣ ਤੇ।
ਨਹੀਂ ਨਹੀਂ ਜੀ, ਕੋਈ ਮਿਹਨਤ ਨਹੀਂ ਲੱਗਦੀ, ਬਸ ਆਪਣੇ ਆਪ ਹੀ ਬਣੀ ਜਾਂਦੇ।
ਹੂੰ।
ਬਸ ਆਪਾਂ ਨੂੰ ਥੋੜ੍ਹਾ ਜਿਹਾ ਬਸ 7-8 ਮਿੰਟ ਇਹਨਾਂ ਵਾਸਤੇ ਕੱਢਣੇ ਪੈਂਦੇ ਨੇਗੇ। ਤੇ ਸਭ ਤੋਂ ਪਹਿਲਾਂ ਆਪਾਂ ਮਿੱਠੇ ਮਿੱਠੇ ਅੰਗੂਰ ਲੈ ਲੈਣੇ ਨੇ ਜੀ, ਖਾ ਕੇ ਦੇਖ ਲੈਣੇ ਨੇ, ਵਧੀਆ ਅੰਗੂਰ ਲੈ ਲੈਣੇ ਨੇ।
ਠੀਕ ਹੈ ਜੀ, ਵਧੀਆ ਅੰਗੂਰ ਲੈ ਲੈਣੇ ਆ। ਹੂੰ। ਜੇ ਆਪਾਂ ਲੰਮੀਆਂ ਬਣਾਉਣੀਆਂ ਤਾਂ ਮਤਲਬ ਲੰਮੇ ਲੈ ਲੈਣੇ ਆ, ਜੇ ਆਪਾਂ ਦੂਜੀਆਂ ਬਣਾਉਣੀਆਂ ਤਾਂ ਗੋਲ ਲੈ ਲੈਣੇ ਆ।
ਤੇ ਇਹਨਾਂ ਨੂੰ ਦੂਜੇ ਲੈ ਲੈਣੇ, ਜੋ ਵੀ ਸੀਜ਼ਨ ਮੁਤਾਬਕ ਹੋਣ ਜੀ ਉਹ ਆਪਾਂ ਲੈ ਸਕਦੇ।
ਹੂੰ।
ਜਿਵੇਂ ਹੁਣ ਆਹ ਲੰਮੇ ਜ਼ਿਆਦਾ ਚੱਲ ਰਹੇ ਨੇ ਜੀ, ਗੋਲ ਦਾ ਹਜੇ ਤਾਂ ਸੀਜ਼ਨ ਆਊਗਾ ਜੀ।
ਹਾਂਜੀ ਹਾਂਜੀ। ਹੂੰ।
ਤੇ ਲਓ ਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ, ਇਹ ਆਪਾਂ 1.5 ਕਿਲੋ ਲਏ ਨੇ ਜੀ।
ਇਹ ਕਿੰਨੇ ਅੰਗੂਰ ਲਏ ਰਮਨ ਆਪਾਂ? ਠੀਕ ਹੈ ਜੀ।
ਵੈਸੇ ਅੰਗੂਰ ਵੀ ਬਹੁਤ ਪਏ ਸੀ ਜੀ, ਮੈਂ ਕਿਹਾ ਖਰਾਬ ਹੀ ਹੋਣਗੇ, ਇੰਨੇ ਕੋਈ ਖਾਂਦਾ ਤਾਂ ਹੈ ਨਹੀਂਗਾ।
ਹੂੰ।
ਤੇ ਮੈਂ ਕਿਹਾ ਚਲੋ ਇਹ ਤੋਂ ਆਪਾਂ kishmish ਹੀ ਤਿਆਰ ਕਰਦੇ, ਨਾਲੇ ਆਪਣੇ ਦੋਸਤਾਂ ਨੂੰ ਦੱਸਦੇ ਹਾਂ, ਬਹੁਤ ਹੀ ਵਧੀਆ ਤਿਆਰ ਹੋ ਜਾਂਦੇ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਅਲੱਗ ਕਰ ਲਾਂਗੇ ਜੀ।
ਠੀਕ ਹੈ ਜੀ। ਕਿਉਂਕਿ ਇਹਨਾਂ ਤੇ ਕਈ ਵਾਰੀ ਦੋਸਤੋ ਵਾਈਟ ਜਿਹਾ ਪਾਊਡਰ ਲੱਗਿਆ ਹੁੰਦਾ ਹਨਾ, ਤੇ ਵਾਸ਼ ਕਰਨੇ ਤਾਂ ਬਹੁਤ ਜ਼ਰੂਰੀ ਆ, ਧੋ ਲੈਣੇ ਚਾਹੀਦੇ ਆ।
ਹਾਂਜੀ, ਰੇਤਾ ਮਿੱਟੀ।
ਰੇਤਾ ਮਿੱਟੀ ਵੀ ਲੱਗਿਆ ਹੋ ਸਕਦਾ, ਤੇ ਕਈ ਵਾਰੀ ਕੋਈ ਦਵਾਈ ਵੀ ਲੱਗੀ ਹੁੰਦੀ ਹੈ, ਕੋਈ ਪੈਸਟੀਸਾਈਡ ਕਰਿਆ ਹੋਇਆ ਹੁੰਦਾ ਹਨਾ ਜਾਂ ਕੁਝ ਵੀ, ਤੇ ਉਹ ਆਪਾਂ।
ਹਾਂਜੀ, ਸਹੀ ਗੱਲ ਹੈ ਜੀ। ਦੋ ਤਿੰਨ ਵਾਰ ਧੋ ਲਾਂਗੇ ਜੀ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ।
ਹੂੰ। ਅੰਗੂਰ ਦੇਖੋ ਦੋਸਤੋ ਕਿੱਡੇ ਸੋਹਣੇ ਆ, ਤੇ ਇਹੋ ਜਿਹੇ ਵਧੀਆ ਵਧੀਆ ਤੁਸੀਂ ਵੀ ਸਾਫ਼-ਸਾਫ਼ ਅੰਗੂਰ ਲੈ ਲੈਣੇ ਆ ਦਾਖਾ ਬਣਾਉਣ ਲਈ।
ਹਾਂਜੀ
ਬਾਕੀ ਰਮਨ ਆਪਾਂ ਨੂੰ ਦੱਸੂਗੀ ਤਰੀਕਾ ਵੀ ਕਿਵੇਂ ਬਣਾਉਣੀ ਆ ਹਨਾ।
ਹਾਂਜੀ, ਬਹੁਤ ਹੀ ਸੌਖਾ ਤਰੀਕਾ ਜੀ, ਸਾਰੇ ਬਣਾ ਸਕਦੇ ਜਿਨ੍ਹਾਂ ਨੂੰ cooking ਵੀ ਨਹੀਂ ਆਉਂਦੀ ਹੈਗੀ।
ਠੀਕ ਹੈ ਜੀ, ਇੰਨੀਆਂ ਸੌਖੀਆਂ ਹੈ।
ਤੇ ਬਸ ਹਾਂਜੀ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ।
ਜਿਵੇਂ ਆਪਾਂ ਕਹਿ ਦਿੰਦੇ ਹਾਂ, ਜਵਾਕ ਵੀ ਬਣਾ ਸਕਦਾ ਫਿਰ।
ਹਾਂਜੀ, ਬਣਾ ਸਕਦਾ ਜੀ।
ਹੂੰ।
ਤੇ ਲਓ ਆਪਾਂ ਇਹਨੂੰ ਪਹਿਲਾਂ ਦੋ ਤਿੰਨ ਵਾਰ ਧੋ ਲਈਏ ਜੀ।
ਠੀਕ ਹੈ ਜੀ।
ਲਓ ਜੀ, ਧੋ ਕੇ ਆਪਾਂ ਇਹਨਾਂ ਨੂੰ ਕਹਿਰੇ ਕਹਿਰੇ ਕਰ ਲੈਣੇ ਇਕੱਲੇ ਇਕੱਲੇ ਜੀ।
ਠੀਕ ਹੈ ਜੀ।
ਜੇਕਰ ਕੋਈ ਖਰਾਬ ਲੱਗੇ ਤਾਂ ਉਹ ਆਪਾਂ ਕੱਢ ਦੇਣਾਗਾ, ਤੇ ਵਧੀਆ ਵਧੀਆ ਆਪਾਂ ਇਹਦੇ ਵਿੱਚ ਪਾਵਾਂਗੇ ਜੀ।
ਮਤਲਬ ਵਧੀਆ ਵਧੀਆ ਸਾਫ਼-ਸਾਫ਼ ਅੰਗੂਰ ਆਪਾਂ ਤੋੜ ਲੈਣੇ ਆ, ਛਾਂਟ ਲੈਣੇ ਆ।
ਹਾਂਜੀ ਹਾਂਜੀ, ਤੇ ਇੱਧਰ ਆਪਾਂ ਲਿਆ ਹੋਇਆ ਜੀ ਥੋੜਾ ਜਿਹਾ ਪਾਣੀ, ਕਿਉਂਕਿ ਆਪਾਂ ਇਹਨੂੰ ਇਹਦੇ ਵਿੱਚ ਰੱਖਣਾਗਾ, ਵਿੱਚ ਨਹੀਂ ਡੁਬਾਉਣਾ, ਓਨਲੀ ਆਪਾਂ ਇਹਨੂੰ ਇਹਦੇ ਉੱਤੇ ਹੀ ਰੱਖਣਾ ਵੀ ਇਹ ਭਾਫ ਨਾਲ ਬਣ ਜਾਣ।
ਠੀਕ ਹੈ ਜੀ। ਹੂੰ।
ਥੋੜਾ ਟਾਈਮ ਹੀ ਪਕਾਵਾਂਗੇ ਜੀ।
ਮਤਲਬ ਭਾਫ ਨਾਲ ਪਕਾਉਣੇ ਆ ਇਹ। ਤੇ ਫਿਰ ਰਮਨ ਇਹ ਤਾਂ ਹੋਰ ਹੀ ਪੀਲੇ ਜੇ ਹੋ ਜਾਣੇ ਆ ਯਾਰ ਅੰਗੂਰ।
ਹਾਂਜੀ, ਤੇ ਇਹਨੇ ਆਪਾਂ ਇਹਨੂੰ, ਨਹੀਂ ਨਹੀਂ ਜੀ, ਇੰਨੇ ਜ਼ਿਆਦਾ ਨਹੀਂ ਪਕਾਉਣੇ, ਮੈਂ ਸਾਰਾ ਕੁਝ ਦੱਸੂਗੀ ਜੀ ਆਪਾਂ ਕਿਵੇਂ ਪਕਾਉਣੇ। ਥੋੜਾ ਟਾਈਮ ਹੀ ਲੱਗੂ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ।
ਹੂੰ।
ਤੇ ਪਹਿਲਾਂ ਆਪਾਂ ਇਹਨੂੰ ਗੈਸ ਨੂੰ ਔਨ ਕਰ ਦੇਣਾ, ਇੱਧਰ ਪਾਣੀ ਗਰਮ ਹੋ ਜੂ ਇੰਨੇ ਟਾਈਮ 'ਚ, ਤੇ ਇੰਨੇ ਟਾਈਮ 'ਚ ਆਪਾਂ ਇਹਨਾਂ ਨੂੰ ਕੱਲੇ ਕੱਲੇ ਕਰ ਲੈਣੇ ਆ ਜੀ।
ਠੀਕ ਹੈ ਜੀ। ਉਹਨੇ ਪਾਣੀ ਗਰਮ ਕਰ ਹੁੰਦੇ ਹੁੰਦੇ ਆਪਾਂ ਇਹਨਾਂ ਨੂੰ ਕੱਲੇ ਕੱਲੇ ਕਰ ਲਾਂਗੇ।
ਹਾਂਜੀ
ਬਸ ਵੀ ਉਧਰ ਪਹਿਲਾਂ ਪਾਣੀ ਰੱਖ ਦੇਣਾ ਆਪਾਂ ਗਰਮ ਕਰਨਾ।
ਹਾਂਜੀ ਹਾਂਜੀ,
ਠੀਕ ਹੈ ਜੀ, ਹੁਣ ਇਹਨਾਂ ਨੂੰ ਕੱਲੇ ਕੱਲੇ ਕਰ ਲਈਏ ਫਿਰ।
ਸਟੀਮ ਨਾਲ ਪਕਾਵਾਂਗੇ ਜੀ, ਤੇ ਬਹੁਤ ਹੀ ਸੌਖੇ ਤਰੀਕੇ ਨਾਲ, ਬਸ ਥੋੜੇ 5-7 ਮਿੰਟਾਂ 'ਚ ਹੀ ਆਪਣੇ ਜਿਹੜੇ kishmish ਆ ਉਹ ਤਿਆਰ ਹੋ ਜੂਗੀ। ਵੈਸੇ ਟਾਈਮ ਤਾਂ ਵੱਧ ਲੱਗੂਗਾ ਜੀ, ਪਰ ਆਪਣੀ ਜਿਹੜੀ ਮਿਹਨਤ ਉਹ ਇੱਥੋਂ ਤੱਕ ਹੀ ਹੈ ਜੀ।
ਠੀਕ ਹੈ ਜੀ। ਹੂੰ। 5 ਕੁ ਮਿੰਟਾਂ ਦੀ ਮਿਹਨਤ ਹੀ ਆ ਸਾਰੀ ਮਤਲਬ।
ਹਾਂਜੀ ਹਾਂਜੀ, ਲਓ ਜੀ, ਆਪਾਂ ਸਾਰੇ ਅਲੱਗ-ਅਲੱਗ ਕਰ ਲਏ ਤੇ ਹੁਣ ਆਪਾਂ ਖਿਲਾਰ ਕੇ ਜੀ ਰੱਖ ਲਈਏ ਇਹਦੇ ਵਿੱਚ ਵੀ ਚੰਗੀ ਪ੍ਰੋਪਰ ਤੱਕ, ਮਤਲਬ ਸਾਰਿਆਂ ਨੂੰ ਸਟੀਮ ਲੱਗੇ,
ਹਾਂਜੀ। ਠੀਕ ਹੈ ਜੀ, ਮਤਲਬ ਭਾਫ ਸਾਰਿਆਂ ਨੂੰ ਲੱਗੇ, ਇਹੋ ਜਿਹੇ ਹਿਸਾਬ ਨਾਲ ਆਪਾਂ ਆਸੇ-ਪਾਸੇ ਕਰਕੇ ਰੱਖ ਲੈਣੇ, ਵਿਚਾਲੇ ਟੋਆ ਜਿਹਾ ਪਾ ਕੇ ਨਾ।
ਭਾਫ ਲੱਗੇ।
ਹਾਂਜੀ, ਤੇ ਇਹਦੇ ਵਾਸਤੇ ਆਪਾਂ ਜਿਹੜੀ ਦੂਜੀ ਹੁੰਦੀ, ਜਿਵੇਂ ਆਪਾਂ ਪਹਿਲਾਂ ਨਹੀਂ ਹੁੰਦੇ ਸੀ ਮੋਟੀਆਂ ਮੋਟੀਆਂ ਜਾਲੀਆਂ, ਉਹ ਵੀ ਲੈ ਸਕਦੇ ਹਾਂ ਜੀ। ਹੋਰ ਵੀ ਬਹੁਤ ਭਾਂਡੇ ਆਉਂਦੇ ਨੇ ਜਾਲੀ ਵਾਲੇ, ਉਹ ਵੀ ਆਪਾਂ ਵਰਤ ਸਕਦੇ ਹਾਂ ਜੀ।
ਠੀਕ ਹੈ ਜੀ, ਜਿਵੇਂ ਆਪਣੇ ਸਬਜ਼ੀ ਧੋਣ ਵਾਲੇ ਹੁੰਦੇ ਆ ਤੇ ਉਧਰ ਆਪਣਾ ਪਾਣੀ ਵੀ ਉਬਾਲੇ ਲੱਗ ਗਿਆ ਖਾਣਾ ਨਾ।
ਹਾਂਜੀ ਹਾਂਜੀ, ਪਾਣੀ ਉਬਲ ਗਿਆ ਜੀ, ਤੇ ਹੁਣ ਆਪਾਂ ਇਹਦੇ ਵਿੱਚ ਰੱਖ ਦਿੰਨੇ ਆਗੇ, ਤੇ ਉੱਪਰ ਆਪਾਂ ਇਹਦੇ ਢੱਕਣ ਦੇ ਦਾਂਗੇ ਜੀ, ਵੀ ਤਾਂ ਜੋ ਚੰਗੀ ਤਰ੍ਹਾਂ ਸਾਰੇ ਪ੍ਰੋਪਰ ਮਤਲਬ ਇਹਨਾਂ ਨੂੰ ਭਾਫ ਲੱਗੀ ਜਾਵੇ ਤੇ ਇਹ ਚੰਗੀ ਤਰ੍ਹਾਂ ਪੱਕ ਜਾਣ।
ਠੀਕ ਹੈ ਜੀ।
ਮਤਲਬ ਬਾਹਲੇ ਵੀ ਨਹੀਂ ਪਕਾਉਣੇ ਹੈਗੇ, ਟਾਈਮ ਨੋਟ ਕਰ ਲੈਣਾ, 5 ਤੋਂ 7 ਮਿੰਟ ਹੀ ਪਕਾਉਣੇ ਆ ਜੀ।
ਠੀਕ ਹੈ ਜੀ, ਮਤਲਬ 5 ਤੋਂ ਲੈ ਕੇ 7 ਮਿੰਟਾਂ ਦੇ ਸਾਹਮਣੇ ਸਾਹਮਣੇ ਚ ਆਪਾਂ ਇਹਨਾਂ ਨੂੰ ਚੱਕ ਲੈਣੇ ਆ।
ਹਾਂਜੀ, ਉੱਪਰ ਆਪਾਂ ਕੋਈ ਵੀ ਪਲੇਟ ਰੱਖ ਸਕਦੇ ਹਾਂ ਜੀ ਜਾਂ ਢੱਕਣ ਰੱਖ ਕੇ ਇਹਨੂੰ ਆਪਾਂ ਟਾਈਮ ਦੇਖ ਲੈਣਾ, 5 ਤੋਂ 7 ਮਿੰਟ ਆਪਾਂ ਇਹਨੂੰ ਪਕਾਵਾਂਗੇ ਜੀ।
ਠੀਕ ਹੈ ਜੀ।
ਭਾਫ ਨਾਲ ਹੀ ਬਣ ਜਾਣਗੇ ਇਹ, ਤੇ ਬਹੁਤ ਵਧੀਆ ਤਰੀਕਾ, ਖਰਾਬ ਵੀ ਨਹੀਂ ਹੁੰਦੇ, ਕਿਉਂਕਿ ਊਂ ਤਾਂ ਇਹਨੂੰ ਨਮਕ ਪਾ ਕੇ ਪਾਣੀ 'ਚ ਥੋੜ੍ਹਾ ਟਾਈਮ ਉਬਾਲ ਵੀ ਸਕਦੇ ਹਾਂ, ਪਰ ਉਹਦੇ ਨਾਲ ਇਹਦੇ ਵਿੱਚ ਤਰੇੜਾਂ ਆ ਜਾਂਦੀਆਂ ਤੇ ਜਿਹੜਾ ਸਵਾਦ ਆ ਉਹ ਵਧੀਆ ਨਹੀਂ ਰਹਿੰਦਾ ਮਤਲਬ।
ਠੀਕ ਹੈ ਜੀ।
ਤੇ ਇਸ ਕਰਕੇ
ਠੀਕ ਹੈ, ਉਹ ਆਪਾਂ ਜੇ ਪਾਣੀ 'ਚ ਉਬਾਲ ਕੇ ਬਣਾਉਣੇ ਆ ਤਾਂ ਹੈ।
ਹਾਂਜੀ ਹਾਂਜੀ, ਉਵੇਂ ਵੀ ਬਣ ਜਾਂਦੇ ਨੇ, ਉਵੇਂ ਵੀ ਬਹੁਤ ਲੋਕ ਬਣਾਉਂਦੇ ਨੇਗੇ।
ਯਾਰ ਰਮਨ, ਮੈਨੂੰ ਐ ਨਹੀਂ ਸਮਝ ਆਉਂਦੀ ਵੀ kishmish ਤਾਂ ਯਾਰ ਇਹ ਘਰੇ ਤੂੰ ਕਿਵੇਂ ਬਣਾਈ ਕਿਵੇਂ ਜਾਂਦੀ? ਇਹ ਤਾਂ ਬਹੁਤ ਵੱਡਾ ਪ੍ਰੋਜੈਕਟ ਲੱਗਿਆ ਹੋਇਆ ਹੁੰਦਾ, ਸੁੱਕਣੀਆਂ ਸੁੱਕਣੀਆਂ ਹੀ ਪਾਉਂਦੇ ਉਹਨਾਂ ਨੂੰ ਯਾਰ, ਬਹੁਤ ਕੁਝ ਕਰਦੇ।
ਹਾਂਜੀ ਹਾਂਜੀ, ਸੁਕਾਵਾਂਗੇ ਜੀ ਆਪਾਂ ਕਿਹੜਾ ਸੁਕਾ ਕੇ ਮਤਲਬ ਵੀ ਆਪਾਂ ਤਾਂ ਟਾਈਮ ਵੇਸਟ ਕਰਨਾ, ਆਪਾਂ ਸੁੱਕਣੀਆਂ ਪਾ ਦਾਂਗੇ ਜੀ, ਵੀ ਪ੍ਰੋਪਰ ਜਿੱਥੇ ਰੇਤਾ ਨਾ ਆਵੇ ਜਾਂ ਕੋਈ ਵੀ ਕੀੜਾ ਪਤੰਗਾ ਨਾ ਆਵੇ, ਤੇ ਉੱਥੇ ਆਪਾਂ ਇਹਨੂੰ ਰੱਖ ਦਾਂਗੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਹੁਤ ਸੋਹਣੀਆਂ ਬਣ ਕੇ ਤਿਆਰ ਹੋ ਜਾਣਗੇ।
ਹਾਂ। ਠੀਕ ਹੈ ਜੀ, ਉਹ ਅੱਗੇ ਦਾ ਰਹਿ ਗਿਆ ਪਹਿਲਾਂ, ਮਤਲਬ ਆਹ ਕਰਨਾ।
ਉਹ ਅੱਗੇ ਦਾ ਰਹਿ ਗਿਆ ਜੀ, ਉਹ ਵੀ ਨਾਲ ਦੀ ਨਾਲ ਦੱਸਦੇ ਜਾਵਾਂਗੇ ਜੀ। ਅੱਜ ਪਹਿਲਾ ਦਿਨ, ਅੱਜ ਦੂਜਾ ਦਿਨ, ਥੋੜੇ ਕੁ ਦਿਨਾਂ 'ਚ ਹੀ ਬਣ ਜਾਣਗੀਆਂ। ਤੇ ਸਭ ਤੋਂ ਪਹਿਲਾਂ ਆਪਾਂ 5-7 ਮਿੰਟ ਦੇਖ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਸਟੀਮ ਦੇ ਲਾਂਗੇ ਜੀ, ਭਾਫ ਦੇ ਨਾਲ ਪਕਾ ਲਾਂਗੇ।
ਹਾਂਜੀ ਹਾਂਜੀ, ਤੇ ਦੋਸਤੋ ਇਸ ਦੇ ਨਾਤੇ ਤੁਸੀਂ ਆਪਣੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਕਿਉਂਕਿ ਬਹੁਤ ਜ਼ਿਆਦਾ ਦੋਸਤੋ ਮਿਹਨਤ ਲੱਗਦੀ ਆ। ਹੁਣ ਇਹ ਵੀਡੀਓ ਤੇ ਵੀ ਘੱਟੋ ਘੱਟ ਆਪਾਂ ਨੂੰ 4 3 4 ਦਿਨ, 4-5 ਦਿਨ ਤਾਂ ਲੱਗ ਹੀ ਜਾਣੇ ਆਰਾਮਦਾਰੀ ਨਾਲ।
ਹਾਂਜੀ ਹਾਂਜੀ, ਲੱਗ ਜਾਣਗੇ ਜੀ।
ਹਾਂਜੀ, ਤੇ
ਵੈਸੇ ਮਿਹਨਤ ਕੋਈ ਕਰਨੀ ਨਹੀਂ ਪੈਂਦੀ ਜੀ ਇਹਦੇ ਤੇ, ਬਸ ਆਪਾਂ ਸੁੱਕਣੀ ਪਾਉਣੇ, ਹੌਲੀ ਹੌਲੀ ਸੁੱਕੀ ਜਾਣਗੇ। ਤੇ ਪਰ ਰੱਖਿਓ ਇਹੋ ਜਿਹੀ ਥਾਂ ਤੇ ਜਿੱਥੇ ਵੀ ਇਹ ਵਧੀਆ ਪ੍ਰੋਪਰ ਸੁੱਕ ਵੀ ਜਾਣ ਤੇ ਮਤਲਬ ਰੇਤਾ ਮਿੱਟੀ ਵੀ ਨਾ ਪਵੇ ਤੇ ਵਧੀਆ ਪਈਆਂ ਸੁੱਕ ਸੁੱਕ ਕੇ ਸੋਹਣੀਆਂ ਸੋਹਣੀਆਂ ਬਣ ਜਾਣ ਜੀ।
ਠੀਕ ਹੈ ਜੀ, ਇਹ ਵਿੱਚ ਦੀ ਹਿਲਾ ਲੈਣੇ ਆ ਕਿ ਰਮਨ?
ਹਾਂਜੀ ਹਾਂਜੀ, ਵਿੱਚ ਦੀ ਹਿਲਾ ਲੈਣੇ ਨੇਗੇ। ਆਹ ਦੇਖੋ ਜੀ, ਆਹ ਵਾਲੇ ਤਾਂ ਬਣ ਗਏ ਜੀ, ਆਹ ਵਾਲੇ ਹਜੇ ਥੋੜੇ ਜਿਹੇ ਕੱਚੇ ਨੇਗੇ, ਇਸ ਕਰਕੇ ਹਿਲਾ ਲੈਣੇ ਨੇ।
ਠੀਕ ਹੈ, ਇੱਕ ਅੱਧੀ ਵਾਰੀ ਹਿਲਾ ਲੈਣੇ। ਹਾਂਜੀ।
ਇਹਨਾਂ ਨੂੰ ਆਪਾਂ ਕੱਢ ਵੀ ਸਕਦੇ ਹਾਂ। ਤੇ ਜਿਹੜੇ ਹਰੇ ਜਿਹੇ ਰਹਿ ਗਏ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਜੀ 5-7।
ਠੀਕ ਹੈ। ਮਤਲਬ ਆ ਸਾਰੇ ਆਪਾਂ ਕਿਰੇ ਜੇ ਬਣਾਉਣੇ ਆ ਇਸ ਤਰ੍ਹਾਂ ਦੇ ਜਿਹੜੇ ਕਿਰੇ ਜੇ ਬਣ।
ਹਾਂਜੀ ਹਾਂਜੀ, ਮੈਂ ਤੁਹਾਨੂੰ ਦਿਖਾਉਣੀ ਆ ਜੀ। ਹੁਣ ਜਿਵੇਂ ਆਪਾਂ ਇਹਦੇ ਵਿੱਚ ਪਾਏ ਸੀ ਉਹ ਤਾਂ ਇਹੋ ਜਿਹੇ ਸੀ। ਆਹ ਦੇਖੋ ਜੀ, ਕਲਰ ਕਿੰਨਾ ਚੇਂਜ ਹੋ ਗਿਆ। ਤੇ ਆਪਾਂ ਇਹਦਾ ਕਲਰ ਹੀ ਚੇਂਜ ਕਰਨਾ, ਕੋਈ ਜ਼ਿਆਦਾ ਨਹੀਂ ਵੀ ਇਹਨਾਂ ਨੂੰ ਆਪਾਂ ਪਕਾਉਣਾਗਾ।
ਠੀਕ ਹੈ ਜੀ।
ਤੇ ਬਸ ਇਹਨਾਂ ਨੂੰ ਆਪਾਂ ਜਿਵੇਂ ਆਹ ਵਾਲੇ ਹੋ ਗਏ ਜੀ, ਇਸ ਪ੍ਰਕਾਰ ਆਪਾਂ ਬਣਾ ਲਾਂਗੇ ਜੀ ਇਹਨਾਂ ਨੂੰ ਸਾਰਿਆਂ ਨੂੰ।
ਠੀਕ ਠੀਕ ਹੈ।
ਬਸ ਥੋੜਾ ਟਾਈਮ ਹੋਰ ਰੱਖ ਦਿੰਦੇ, 2 ਕੁ ਮਿੰਟ, 5 ਤੋਂ 7 ਮਿੰਟ ਹੀ ਪਕਾਉਣੇ ਨੇ ਜੀ ਆਪਾਂ।
ਠੀਕ ਹੈ ਜੀ, 5-7 ਮਿੰਟ ਪਕਾਉਣੇ।
ਹਾਂਜੀ, ਲਓ ਜੀ, 5-7 ਮਿੰਟ ਹੋ ਗਏ ਤੇ ਚੰਗੀ ਤਰ੍ਹਾਂ ਇਹ ਪੱਕ ਚੁੱਕੇ ਨੇਗੇ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਜੀ।
ਹਾਂਜੀ, ਸਾਰੇ ਖੱਟੇ ਖੱਟੇ ਜਿਹੇ ਹੋ ਗਏ ਜੀ, ਹਨਾ?
ਹਾਂਜੀ, ਵਿੱਚ ਦੀ ਆਪਾਂ ਐਵੇਂ ਹਿਲਾਉਂਦੇ ਵੀ ਰਹਿਣਾ, ਮੈਂ ਪਹਿਲਾਂ ਵੀ ਦੱਸਿਆ ਸੀ ਵੀ ਚੰਗੀ ਤਰ੍ਹਾਂ ਜਿਹੜੇ ਸਾਰੇ ਪੱਕ ਚੁੱਕਣ। ਆਹ ਦੇਖੋ ਜੀ, ਮਤਲਬ ਇਹਦਾ ਕਲਰ ਵੀ ਦੇਖ ਲਓ ਤੇ ਜਿਹੜੇ ਆਪਣੇ ਆਹ ਵਿੱਚ ਪਾਏ ਸੀ ਜੀ, ਇਹਨਾਂ ਦਾ ਕਲਰ ਵੀ ਦੇਖ ਲਓ। ਇਹੋ ਜਿਹਾ ਆਪਾਂ ਉਹ ਕਰ ਲੈਣਾ ਜੀ, ਇਹਨਾਂ ਨੂੰ ਬਣਾ ਲੈਣਾ।
ਹਾਂਜੀ, ਮਤਲਬ ਦੇਖੋ ਕਿੰਨਾ ਡਿਫਰੈਂਸ ਆ ਗਿਆ ਦੋਸਤੋ, ਹਨਾ? ਉਹ ਬਿਲਕੁਲ ਹਰੇ ਹਰੇ ਪਏ ਨੇ ਤੇ ਇਹ ਆ ਜਿਹੜੇ ਆਪਣੇ ਖੱਟੇ ਹੋ ਗਏ।
ਜ਼ਿਆਦਾ ਵੀ ਨਹੀਂ ਪਕਾਉਣੇ ਜੀ, ਬਸ ਥੋੜਾ ਜਿਹਾ ਆਪਾਂ ਇਹਨਾਂ ਦਾ ਕਲਰ ਹੀ ਚੇਂਜ ਕਰਨਾ।
ਵੀ ਇੰਨੇ ਕੁ ਪਕਾਉਣੇ ਆ ਦੋਸਤੋ, ਆ ਤੁਸੀਂ ਆਈਡੀਆ ਲਾ ਲਓ ਵੀ ਇਹੋ ਜਿਹੇ ਆਪਾਂ ਕਰ ਲੈਣੇ ਆ, ਖੱਟੇ ਖੱਟੇ ਜਿਹੇ ਕਰ ਲੈਣੇ ਆ।
ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਸੂਤੀ ਕੱਪੜੇ ਲਏ ਹੋਏ ਨੇ ਜੀ, ਸੂਤੀ ਕੱਪੜਿਆਂ ਤੇ ਪਾ ਲੈਣੇ ਨੇ ਕੱਲੇ ਕੱਲੇ ਕਰਕੇ।
ਠੀਕ ਹੈ ਜੀ, ਮਤਲਬ ਪੋਲੇ ਜਿਹੇ ਕੱਪੜੇ ਦੇ ਥੱਲੇ ਆਪਾਂ ਕੋਈ ਤੌਵਲ ਵਗੈਰਾ ਵਿਛਾ ਕੇ ਤੇ ਉੱਤੇ ਸੂਤੀ ਕੱਪੜਾ ਵਿਛਾ ਲੈਣਾ।
ਹਾਂਜੀ, ਪਾ ਲੈਣਾ ਜੀ। ਤੇ ਇਹਨਾਂ ਨੂੰ ਆਪਾਂ ਬਸ ਐਂ ਜਿਵੇਂ ਵਾਹ ਵਾਹ ਦੂਰੀ ਤੇ ਰਹਿਣ, ਜੇ ਐਂ ਨਾ ਵੀ ਜਿਵੇਂ ਜੁੜੇ ਜੇ ਰਹਿਣ।
ਠੀਕ ਆ, ਅਲੱਗ-ਅਲੱਗ ਰਹਿਣ, ਮਤਲਬ ਜੁੜਨ ਨਹੀਂ ਦੇਣੇ ਆਪਾਂ ਇਹਨਾਂ ਨੂੰ।
ਹਾਂਜੀ, ਤੇ ਸਾਰੇ ਆਪਾਂ ਐਵੇਂ ਪਾ ਲਾਂਗੇ ਜੀ ਇਹਨਾਂ।
ਮੈਨੂੰ ਤਾਂ ਐ ਸੀ ਮੈਂ ਕਿਤੇ ਪਿਲਪਲੇ ਜਿਹੇ ਨਾ ਹੋ ਜਾਣੇ, ਤਾਂ ਵਧੀਆ ਪਏ ਰਹਿਣ ਯਾਰ।
ਨਹੀਂ ਨਹੀਂ ਜੀ, ਬਾਹਲੇ ਨਹੀਂ ਪਕਾਉਣੇ। ਆਹ ਦੇਖੋ, ਇਹਨਾਂ ਨੂੰ ਕੁਝ ਨਹੀਂ ਹੋਇਆ, ਬਸ ਕਲਰ ਹੀ ਚੇਂਜ ਹੋਇਆ ਇਹਨਾਂ ਦਾ, ਜ਼ਿਆਦਾ ਨਹੀਂ ਹੈਗਾ ਵੀ ਕਿਤੇ ਆਪਾਂ ਇਹਨਾਂ ਨੂੰ ਜ਼ਿਆਦਾ ਹੀ ਪਕਾ ਦਈਏ। ਵਿੱਚ ਵਿੱਚ ਜਿਹੜੇ ਹਰੇ ਜਿਹੇ ਰਹਿ ਗਏ, ਉਹਨਾਂ ਨੂੰ ਆਪਾਂ ਦੁਬਾਰੇ ਵੀ ਪਕਾ ਸਕਦੇ, ਜਿਵੇਂ ਆਹ ਵਾਲਾ ਬਾਹਲਾ ਪਿਆ ਜੀ।
ਹਾਂਜੀ, ਬਾਕੀ ਕੱਢ ਵੀ ਸਕਦੇ ਇੱਕ ਅੱਧੇ ਦਾ ਕੋਈ ਚੱਕਰ ਵੀ ਨਹੀਂਗਾ।
ਤੇ ਬਸ
ਇੱਕ ਅੱਧੀ ਦਾਖ ਘੱਟ ਬਣ ਜੂ ਫਿਰ ਕੀ ਹੁੰਦਾ, ਇਹ ਕਿਹੜਾ ਲਾਲਚ ਆਪਾਂ ਨੂੰ, ਹਨਾ?
ਸਹੀ ਗੱਲ ਆ ਜੀ। ਤੇ ਇਹਨੂੰ ਆਪਾਂ ਪੱਖੇ ਹੇਠਾਂ ਵੀ ਸੁਕਾ ਸਕਦੇ, ਜਿਵੇਂ ਥੋੜਾ ਟਾਈਮ ਛੱਡਤਾ ਪੱਖਾ ਜੀ, ਤੇ ਨਹੀਂ ਆਪਾਂ ਇਹਨੂੰ ਛਾਂ 'ਚ ਹੀ ਸੁਕਾਵਾਂਗੇ, ਤੇ ਜਾਂ ਜਿਵੇਂ ਸਵੇਰੇ ਸਵੇਰੇ ਹਲਕੀ ਹਲਕੀ ਧੁੱਪ ਆਉਂਦੀ ਆ, ਉਹ ਆਪਾਂ ਧੁੱਪ ਵੀ ਲਵਾ ਸਕਦੇ ਆ ਇਹਨੂੰ।
ਠੀਕ ਹੈ ਜੀ।
ਤੇ ਬਸ ਮੈਂ ਪਹਿਲਾਂ ਵੀ ਕਿਹਾ ਜੀ ਵੀ ਬਿਨਾਂ ਕਿਤੇ ਜਿੱਥੇ ਧੂੜ ਮਿੱਟੀ ਨਾ ਆਵੇ, ਕੋਈ ਮੱਖੀ ਨਾ ਬੈਠੇ, ਕੋਈ ਜਾਨਵਰ ਨਾ ਛੇੜੇ,
ਜਿੱਥੇ ਕੋਈ ਰੇਤਾ ਮਿੱਟੀ ਨਾ ਆਉਂਦਾ ਹੋਵੇ, ਉਹ ਜਗ੍ਹਾ ਤੇ ਆਪਾਂ ਇਹਨਾਂ ਨੂੰ ਸੁੱਕਣੇ ਪਾਉਣਾ।
ਹਾਂਜੀ।
ਤੇ ਐਵੇਂ ਜੁੜੇ ਨਹੀਂ ਰਹਿਣ ਦੇਣੇ, ਜਿਵੇਂ ਹੁਣ ਆਹ ਉੱਤੇ ਦੇ ਉੱਤੇ ਚੜੇ ਪਏ, ਇੱਕ ਦੂਜੇ ਤੇ ਜੁੜੇ ਪਏ ਨੇ, ਹਨਾ, ਵੀ ਐਵੇਂ ਦੂਰ ਦੂਰ ਰਹਿਣ ਇਹ।
ਦੂਰ ਦੂਰ ਰਹਿਣ ਜੀ। ਤੇ ਨਾਲੇ ਤੁਹਾਨੂੰ ਅਸੀਂ ਰੋਜ਼ਾਨਾ ਦੀ ਰੋਜ਼ਾਨਾ ਦਿਖਾਈ ਜਾਵਾਂਗੇ, 2-3 ਦਿਨਾਂ ਵਿੱਚ ਹੌਲੀ ਹੌਲੀ ਇਹ ਸੁੰਗੜ ਸੁੰਗੜ ਕੇ ਤਰੇੜਾਂ ਜਿਹੀਆਂ ਤੇ ਬਣ ਜਾਣਗੀਆਂ, ਮਤਲਬ ਝੁਰੜੀਆਂ ਜਿਹੀਆਂ ਪੈ ਜਾਣਗੀਆਂ।
ਦਾਖਾਂ ਵਾਂਗੂ ਬਣ ਜਾਣ, ਬੁੜੇ ਹੋ ਜਾਣਗੇ।
ਹਾਂਜੀ।
ਹੁਣ ਜਵਾਨੀ ਚ।
ਸਹੀ ਗੱਲ ਹੈ ਜੀ, ਤੇ ਦਾਖਾਂ ਬਣ ਜਾਣਗੀਆਂ। ਤੇ ਚਲੋ ਜੀ, ਰੋਜ਼ ਦੀ ਰੋਜ਼ ਆਪਾਂ ਦਿਖਾਈ ਜਾਵਾਂਗੇ ਵੀ ਕੀ ਕੀ ਪ੍ਰੋਸੈਸ ਹੋ ਰਿਹਾ ਇਹਨਾਂ ਨਾਲ, ਕਿਵੇਂ
ਹੁਣ ਅੱਜ ਦਾ ਕੰਮ ਆਪਣਾ ਖਤਮ ਆ, ਦਾਖਾਂ ਆਪਣੀਆਂ ਬਣ ਗਈਆਂ।
ਹਾਂਜੀ, ਬਸ ਇੰਨਾ ਕੁ ਟਾਈਮ ਲੱਗਦਾ, ਕੋਈ ਬਹੁਤਾ ਆਪਣਾ ਨਹੀਂ ਹੋਵੇ ਬਾਹਲੀ ਟਾਈਮ ਲੱਗੂਗਾ। ਤੇ ਵਧੀਆ ਬਣ ਜਾਂਦੇ ਨੇ।
ਇਹ ਤੋਂ ਬਾਅਦ ਇਹਨਾਂ ਦਾ ਨਿਗਾਹ ਵਾਲਾ ਕੰਮ ਰਹਿ ਗਿਆ।
ਹਾਂਜੀ, ਖਰਾਬ ਵੀ ਨਹੀਂ ਹੁੰਦੀਆਂ ਜੀ। ਮਤਲਬ ਜਿਵੇਂ ਜ਼ਿਆਦਾ ਅੰਗੂਰ ਲਿਆਂਦੇ ਪਏ ਆ ਤੇ ਆਪਾਂ ਇਹ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹਾਂ, ਲੰਮਾ ਟਾਈਮ ਚੱਲ ਜਾਂਦੀਆਂ, ਖਰਾਬ ਨਹੀਂ ਹੁੰਦੀਆਂ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦੇ ਨੇ ਬਿਨਾਂ ਕਿਸੇ ਕੈਮੀਕਲ ਤੋਂ।
ਕਈ ਵਾਰੀ ਕੀ ਹੁੰਦਾ ਰਮਣੇ, ਹੁਣ ਇਹ 2-3 ਦਿਨ ਤੋਂ ਵੱਧ ਪਏ ਰਹਿ ਗਏ, ਇਹਨਾਂ ਨੇ ਊਂ ਵੀ ਗਲੀ ਜਾਣਾ ਹੁੰਦਾ ਹਨਾ।
ਹਾਂਜੀ, ਖਰਾਬ
ਤੇ ਗਲ ਜਾਣਾ ਹੁੰਦਾ ਕਈ ਵਾਰੀ। ਉਧਰੋਂ ਤਾਂ ਆਪਾਂ ਲਿਆਉਣੇ, ਉਧਰੋਂ ਕੋਈ ਰਿਸ਼ਤੇਦਾਰ ਆਉਂਦਾ, ਉਹ ਲਿਆਉਂਦਾ ਅੰਗੂਰ, ਤੇ ਉਹ ਫਿਰ ਖਰਾਬ ਹੋ ਜਾਂਦੇ ਘਰੇ ਪਏ। ਤੇ ਆਪਾਂ ਇਹ ਤਰੀਕੇ ਨਾਲ ਦਾਖਾਂ ਬਣਾ ਸਕਦੇ ਹਾਂ। ਤੇ
ਉਹ ਵੀ ਮੈਂ ਐਵੇਂ ਕਹਾਂ, ਜਿਵੇਂ ਦਾਖਾਂ ਜਾਂ kishmish ਬਹੁਤ ਮਹਿੰਗੀ ਆਉਂਦੀ ਹੈ, ਪਰ ਅੰਗੂਰ ਸਸਤੇ ਨੇ, ਤਾਂ ਆਪਾਂ ਘਰੇ ਵੀ ਬਣਾ ਸਕਦੇ ਬਿਨਾਂ ਕੈਮੀਕਲ ਤੋਂ। ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦੀਆਂ ਨੇ। ਇਹਦੇ ਵਿੱਚ ਆਇਰਨ ਬਹੁਤ ਜ਼ਿਆਦਾ ਹੁੰਦਾ ਗਾ। ਹੋਰ ਵੀ ਜਿਵੇਂ ਸਰੀਰ 'ਚ ਕਮਜ਼ੋਰੀ ਆ, ਉਹਨੂੰ ਦੂਰ ਕਰਦੇ ਖਾਣੀਆਂ ਵੀ ਚਾਹੀਦੀਆਂ ਨੇ, ਤੇ ਆਪਾਂ ਘਰੇ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹਾਂ ਜੀ। ਤੇ ਹੁਣ ਆਪਾਂ ਰੋਜ਼ਾਨਾ ਦੇ ਰੋਜ਼ਾਨਾ ਦਿਖਾਈ ਜਾਵਾਂਗੇ ਜੀ ਅੱਗੇ ਵੀ ਕੀ ਕੁਛ ਇਹਨਾਂ ਨਾਲ ਹੋ ਰਿਹਾ ਤੇ ਕਿਵੇਂ ਬਣ ਰਹੀਆਂ ਨੇ ਜੀ।
ਠੀਕ ਹੈ ਜੀ। ਤੇ ਆਹ ਦੇਖ ਲਓ ਦੋਸਤੋ, ਅੱਜ ਦੀ ਕੰਡੀਸ਼ਨ ਆ, ਫਿਰ ਤੁਹਾਨੂੰ ਹੁਣ ਕੱਲ ਨੂੰ ਦਿਖਾਉਣੇ ਆ ਜੀ। ਰਮਨ, ਅੱਜ ਤਾਂ 2-3 ਦਿਨ ਹੋ ਗਏ, ਕੀ ਬਣਿਆ?
2 ਦਿਨ ਹੋ ਗਏ ਜੀ, ਇਹ ਤਾਂ ਝੁਰੜੀਆਂ ਜਿਹੀਆਂ ਪੈ ਗਈਆਂ ਤੇ ਦਾਖਾਂ ਬਣ ਕੇ ਬਸ ਇਹ ਤਿਆਰ ਹੋ ਹੀ ਜਾਣਗੀਆਂ ਜੀ 1-2 ਦਿਨਾਂ ਤਾਈਂ। ਹਲਕੀ ਜਿਹੀ ਧੁੱਪ ਸੀ ਤੇ ਅੱਜ ਇਹਨੂੰ ਆਪਾਂ ਧੁੱਪ ਲਵਾਤੀ।
ਦਿਖਾਇਓ ਮਾੜਾ ਜਿਹਾ ਸਮਾਰ ਕੇ ਦਿਖਾ ਦਈਏ ਆਪਣੇ ਦੋਸਤਾਂ ਨੂੰ। ਤੇ ਝੁਰੜੀਆਂ ਜਿਹੀਆਂ ਤਾਂ ਪੈਣ ਲੱਗ ਗਈਆਂ ਹਨਾ ਇਹਨਾਂ ਦੇ।
ਹਾਂਜੀ। ਤੇ ਬਸ ਜਦੋਂ ਹਵਾ ਪੱਖਾ ਛੱਡਦੇ ਹਾਂ, ਜਿਵੇਂ ਕਈ ਵਾਰ ਪੋਚਾ ਲਾਇਆ ਹੁੰਦਾ, ਉਦੋਂ ਆਪਾਂ ਇਹਨੂੰ ਹਵਾ ਹੇਠ ਰੱਖ ਦਿੰਦੇ ਹਾਂ। ਬਸ ਥੋੜੇ ਦਿਨਾਂ ਚ ਬਣ ਕੇ ਇਹ ਤਿਆਰ ਹੋ ਜਾਣਗੀਆਂ ਜੀ। ਲਓ ਜੀ, ਆਪਣੀ kishmish ਬਣ ਕੇ ਬਿਲਕੁਲ ਤਿਆਰ ਆ। ਇਹਨੂੰ 3 ਤੋਂ 4 ਦਿਨ ਹੋ ਗਏ, ਆਪਾਂ ਹਲਕੀ ਜਿਹੀ ਧੁੱਪ ਲਵਾਤੀ ਸੀ, ਹਵਾ 'ਚ ਰੱਖ ਦਿੰਦੇ ਸੀਗੇ, ਤੇ ਅਜੇ ਵੀ ਹਲਕੇ ਜਿਹੀਆਂ ਇਹ ਗਿੱਲੀਆਂ ਨੇਗੀਆਂ ਤੇ ਆਪਾਂ ਇੱਕ ਅੱਧਾ ਦਿਨ ਹੋਰ ਰੱਖ ਦਾਂਗੇ ਜੀ, ਤੇ ਬਣ ਕੇ ਬਿਲਕੁਲ ਤਿਆਰ ਹੋ ਜਾਣਗੀਆਂ। ਤੇ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ kishmish ਹੀ ਬਣ ਗਈ, ਜਿਹਨੂੰ ਆਪਾਂ ਦਾਖਾ ਕਹਿੰਦੇ ਹੈਗੇ। ਆਹ ਦੇਖ ਲਓ ਜੀ, ਕਿੰਨੀ ਜ਼ਿਆਦਾ ਵਧੀਆ ਬਣੀ ਹੈਗੀ, ਖਾਣ 'ਚ ਵੀ ਉਹੋ ਜਿਹੀ ਟੇਸਟ ਆਉਂਦਾ। ਸੋ ਬਹੁਤ ਵਧੀਆ ਬਣਦੀ ਜੀ, ਆਪਾਂ ਬਹੁਤ ਸਾਰੀਆਂ ਬਣਾ ਸਕਦੇ ਹਾਂ ਐਵੇਂ। ਸੋ ਸਾਰੀਆਂ ਜਿਹੜੀ kishmish ਇਹ ਜਿਵੇਂ ਤੁਸੀਂ ਧੁੱਪੇ ਪਾਤੀਆਂ ਵੀ ਹਲਕੀਆਂ ਸਵੇਰੇ ਸਵੇਰੇ, ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਅਲੱਗ-ਅਲੱਗ ਹੀ ਰੱਖਣਾ ਜੀ, ਨਾਲ ਨਹੀਂ ਜੋੜਨ ਦੇਣਾ, ਅਲੱਗ-ਅਲੱਗ ਕਰਕੇ ਹਵਾ ਲਵਾ ਦੇਣੀ ਆ ਮਾੜੀ ਮੋਟੀ, ਐਵੇਂ ਆਪਾਂ ਹਿਲਾ ਦੇਣੀ ਆ।
ਬਾਕੀ ਦੋਸਤੋ ਕੀੜੀਆਂ ਦੀ ਪਹੁੰਚ ਤੋਂ ਦੂਰ ਰੱਖਣਾ।
ਹਾਂਜੀ, ਕੀੜੀਆਂ ਕੂੜੀਆਂ, ਕਿਉਂਕਿ ਮਿੱਠਾ ਹੁੰਦਾ, ਕੀੜੀਆਂ ਹੋ ਗਈਆਂ, ਮੱਖੀਆਂ ਹੋ ਗਈਆਂ, ਜਿਵੇਂ ਆਪਾਂ ਉੱਪਰ ਦੇ ਐਂ ਢੱਕ ਕੇ ਵੀ ਰੱਖ ਦੇਣਾ ਇਹਨੂੰ, ਜਿਵੇਂ ਧੁੱਪ ਲਵਾਉਣੀ ਹੈਗੀ ਬਾਹਰ। ਸੋ ਇਹਨੂੰ ਮੱਖੀਆਂ ਤੋਂ ਕੀੜੀਆਂ ਤੋਂ ਬਚਾ ਕੇ ਰੱਖਣਾ ਜੀ, ਤੇ ਬਹੁਤ ਸੋਹਣੀਆਂ ਬਣ ਕੇ ਤਿਆਰ ਹੁੰਦੀਆਂ ਨੇ। ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।